ਗੱਲ ਇਹ ਹੈ ਕਿ ਆਮ ਤੌਰ ਤੇ ਵਿੱਦਿਅਕ ਸੰਸਥਾਵਾਂ ਦੇ ਉੱਪਰ ਇਹ ਦੋਸ਼ ਲੱਗਦਾ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਸਕੂਲਾਂ ਦੇ ਵਿੱਚ, ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਾਂਦੀ ਹੈ, ਉੱਥੇ ਜਾ ਕੇ ਬਹੁਤੇ ਬੱਚੇ ਇੱਕ ਦੂਜੇ ਦੀ ਦੇਖਾ ਦੇਖੀ ਜਾਂ ਸ਼ੌਕ ਨਾਲ ਜਾਂ ਕਈ ਵਾਰੀ ਦੋਸਤਾਂ ਦੇ ਪ੍ਰੈਸ਼ਰ ਪਾਉਣ ਦੇ ਨਾਲ ਨਸ਼ੇ ਦੇ ਆਦੀ ਹੋ ਜਾਂਦੇ ਹੈ।
ਜੀ। ਜੀ।
ਇਹ ਗੱਲ ਆਮ ਸਮਾਜ ਦੇ ਵਿੱਚ ਪ੍ਰਚਲਿਤ ਹੈ, ਪਰ ਜੋ ਅਸੀਂ ਰਾਜਨੀਤਿਕ ਤੌਰ ਤੇ ਦੇਖਦੇ ਹਾਂ, ਲਗਾਤਾਰ ਇਸ ਕਿਸਮ ਦੇ ਬਿਆਨ ਆਉਂਦੇ ਹੈ ਕਿ ਅਸੀਂ ਸਖਤਾਈ ਕਰ ਰਹੇ ਹਾਂ, ਅਸੀਂ ਨਸ਼ੇ ਦੀ ਸਪਲਾਈ ਬੰਦ ਕਰ ਰਹੇ ਹਾਂ, ਅਸੀਂ ਇੰਨੇ ਚਿਰ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿਆਂਗੇ, ਬਾਹਰੋਂ ਨਸ਼ਾ ਆਉਣ ਵਾਲੇ, ਨਸ਼ਾ ਵੇਚਣ ਵਾਲੇ ਅਸੀਂ ਫੜ ਲਏ। ਇਹ ਇੱਕ ਪੱਖ ਹੈ। ਦੂਸਰਾ ਜਿਹੜਾ ਸਭ ਤੋਂ ਮਹੱਤਵਪੂਰਨ ਪੱਖ ਹੈ, ਉਹ ਇਹ ਹੁੰਦਾ ਹੈ ਕਿ ਜਦੋਂ ਉਸ ਦੀ ਮੰਗ ਹੀ ਘਟ ਜਾਊਗੀ ਤਾਂ ਬਾਹਰੋਂ ਸਪਲਾਈ ਕਰਨ ਵਾਲੇ ਆਪਣੇ ਆਪ ਆਉਣੋਂ ਹਟ ਜਾਣਗੇ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਨੌਜਵਾਨ ਨਸ਼ੇ ਦੀ ਮੰਗ ਕਿਉਂ ਕਰਦੇ ਹੈ, ਨੌਜਵਾਨਾਂ ਵਿੱਚ ਨਸ਼ੇ ਦਾ ਰੁਝਾਨ ਕਿਉਂ ਹੈ ਤੇ ਸਾਡੀ ਸਿੱਖਿਆ ਉਸ ਨਸ਼ੇ ਨੂੰ ਰੋਕਣ ਦੇ ਵਿੱਚ ਕਿੰਨਾ ਕੁ-
ਇੱਕ ਜਿਹੜੀ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਇੱਕ ਆਦਤ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇੱਕ ਇਹ ਆਦਤ ਕਿੱਥੋਂ ਸ਼ੁਰੂ ਹੁੰਦੀ ਹੈ ਜਾਂ ਕਿਸ ਤਰ੍ਹਾਂ ਇਹ ਸਾਨੂੰ ਹੈਬਿਟ ਜਿਹੜੀ ਸ਼ੁਰੂ ਹੁੰਦੀ ਹੈ?
ਜੀ। ਦੇਖੋ ਕੋਹਲੀ ਸਾਹਿਬ, ਦੋ ਗੱਲਾਂ ਹੈ ਪ੍ਰਮੁੱਖ ਤੌਰ ਤੇ। ਜੇ ਮੈਂ, ਕਿਉਂਕਿ ਮੈਂ ਐਜੂਕੇਸ਼ਨ ਨਾਲ ਜੁੜਿਆ ਹੋਇਆ, ਤਾਂ ਮੈਂ ਉਸੇ ਪੁਆਇੰਟ ਆਫ View ਤੋਂ ਗੱਲ ਕਰੂੰਗਾ। ਜਦੋਂ ਵਿਦਿਆਰਥੀ ਕਿਸੇ ਵੀ ਸੰਸਥਾ ਦੇ ਵਿੱਚ ਸਿੱਖਿਆ ਲੈਣ ਲਈ ਜਾਂਦਾ ਹੈ ਤਾਂ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਕੀ ਬਣਨਾ ਚਾਹੁੰਦਾ ਹੈ।
ਹੂੰ
ਆਮ ਤੌਰ ਤੇ ਅੱਜ ਤੋਂ ਜੇ ਚਾਰ ਪੰਜ ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ ਹਰ ਵਿਦਿਆਰਥੀ ਦਾ ਕੋਈ ਨਾ ਕੋਈ ਗੋਲ ਹੁੰਦਾ ਸੀ ਕਿ ਮੈਂ ਮਾਸਟਰ ਦੀ ਡਿਗਰੀ ਕਰਨੀ ਹੈ, ਉਹ ਤੋਂ ਬਾਅਦ ਮੈਂ ਆਹ ਕਰੂੰਗਾ, ਮੈਂ ਇੰਜੀਨੀਅਰ ਬਣਨਾ ਹੈ, ਮੈਂ ਡਾਕਟਰ ਬਣਨਾ ਹੈ, ਮੈਂ ਚਾਰਟਰਡ ਅਕਾਊਂਟੈਂਟ ਬਣਨਾ ਹੈ, ਮੈਂ ਆਰਮੀ ਦੇ ਵਿੱਚ ਜਾਣਾ ਹੈ, ਮੈਂ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਹੈ। ਅੱਜ ਬਹੁਤੇ ਵਿਦਿਆਰਥੀਆਂ ਨੂੰ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਸੀਂ ਕੀ ਬਣਨਾ ਹੈ, ਉਹ ਤੁਹਾਡੇ ਚਿਹਰੇ ਵੱਲ ਝਾਕਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹ ਕੀ ਬਣ ਸਕਦੇ ਆ, ਕੀ ਬਣਨਾ ਚਾਹੁੰਦੇ ਆ ਜਾਂ ਉਹਨਾਂ ਦੀ ਸਿੱਖਿਆ ਉਹਨਾਂ ਨੂੰ ਕੀ ਬਣਾ ਸਕਦੀ ਹੈ।
ਬਿਲਕੁਲ।
ਜਦੋਂ ਇਸ ਕਿਸਮ ਦੀ ਐਮਪਟੀਨੈਸ ਦਾ ਮਾਹੌਲ ਬਣ ਜਾਂਦਾ ਹੈ, ਬੱਚੇ ਦੇ ਸਾਹਮਣੇ ਕੋਈ ਉਦੇਸ਼ ਨਹੀਂ ਹੁੰਦਾ, ਗੋਲ ਨਹੀਂ ਹੁੰਦਾ, ਕੋਈ ਟੀਚਾ ਜਾਂ ਮਕਸਦ ਉਹਦੇ ਸਾਹਮਣੇ ਨਹੀਂ ਹੁੰਦਾ, ਤਾਂ ਇਸ ਕਿਸਮ ਦੇ ਖਾਲੀਪਣ ਨੂੰ ਭਰਨ ਵਾਸਤੇ ਬੱਚੇ ਆ ਜਿਹੜੇ ਉਹ ਨਸ਼ੇ ਵੱਲ ਨੂੰ ਰੁਝਾਨ ਕਰ ਲੈਂਦੇ ਆ। ਉਹਨਾਂ ਨੂੰ ਆਪਣੀ ਜਿਹੜੀ ਸ਼ੋਹਰਤ ਹੈ, ਆਪਣੇ ਮਨ ਦੀ ਤਸੱਲੀ ਹੈ, ਉਹ ਸਿੱਖਿਆ ਦੀਆਂ ਉਚਾਈਆਂ ਹਾਸਲ ਕਰਕੇ ਉਹਦੇ ਵਿੱਚੋਂ ਪ੍ਰਾਪਤ ਕਰਨ ਦੀ ਥਾਂ ਤੇ ਥੋੜ੍ਹ ਚਿਰੇ ਢੰਗ ਨਾਲ ਉਹ ਨਸ਼ਿਆਂ ਦੇ ਵਿੱਚੋਂ ਹਾਸਲ ਕਰਨ ਵੱਲ ਨੂੰ ਤੁਰ ਪੈਂਦੇ ਆ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਿੱਖਿਆ ਸੰਸਥਾਵਾਂ ਇੱਕ ਬੁਨਿਆਦ ਦੇ ਤੌਰ ਤੇ, ਇੱਕ ਫਾਊਂਡੇਸ਼ਨ ਦੇ ਤੌਰ ਤੇ ਕੰਮ ਕਰਦੀਆਂ। ਸਾਡੀਆਂ ਸਿੱਖਿਆ ਸੰਸਥਾਵਾਂ ਦੇ ਵਿੱਚੋਂ ਲਗਾਤਾਰ ਸਾਡੇ ਸਿਲੇਬਸਾਂ ਦੇ ਵਿੱਚ ਵੀ ਤਬਦੀਲੀ ਆਉਂਦੀ ਰਹੀ ਹੈ। ਉਸ ਤਬਦੀਲੀ ਨਾਲ ਕੀ ਹੋਇਆ ਕਿ ਸਾਡੇ ਬਹੁਤੇ ਬੱਚੇ ਆ ਜਿਹੜੇ ਉਹ ਉਦੇਸ਼ ਰਹਿਤ ਹੁੰਦੇ ਜਾਂਦੇ ਆ। ਇਹਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਇਕੱਲੇ ਸਿੱਖਿਆ ਦੇਣ ਵਾਲਿਆਂ ਦਾ ਕਸੂਰ ਹੈ, ਕਿਉਂਕਿ ਸਾਡੇ ਸਮਾਜ ਦੇ ਵਿੱਚੋਂ ਲਗਾਤਾਰ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਬੱਚਿਆਂ ਸਾਹਮਣੇ ਕੋਈ ਉਸ ਕਿਸਮ ਦੇ ਵੱਡੇ ਉਦੇਸ਼ ਰੱਖਣ ਦੇ ਵਿੱਚ ਸਫਲ ਨਹੀਂ ਰਹੇ। ਉਦਾਹਰਨ ਵਜੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਦਹਾਕਿਆਂ ਤੋਂ ਰੈਗੂਲਰ ਅਧਿਆਪਕਾਂ ਦੀ ਭਰਤੀ ਨਹੀਂ ਹੋਈ, ਜਿਹਦੇ ਬਾਰੇ ਹੁਣ ਕੰਮ ਚੱਲ ਰਿਹਾ, ਕਦੋਂ ਕੁ ਹੋਣੀ ਹੈ ਉਹ ਬਾਅਦ ਦੀ ਗੱਲ ਹੈ। ਸਾਡੇ ਸਕੂਲ, ਸਾਡੀਆਂ ਬਹੁਤੀਆਂ ਸੰਸਥਾਵਾਂ, ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜ ਉਹ ਸਿੱਖਿਆ ਸ਼ਾਸਤਰੀਆਂ ਵੱਲੋਂ ਕੋਰੇ ਪਏ ਹੈ। ਜਦੋਂ ਉੱਥੇ ਭਰਤੀ ਵੀ ਹੋਈ ਹੈ ਤਾਂ ਕਿਤੇ ਨਾ ਕਿਤੇ ਗੈਪ ਆ ਗਿਆ। ਸਾਡੀਆਂ ਉਹ ਸੰਸਥਾਵਾਂ ਵਿਦਿਆਰਥੀਆਂ ਸਾਹਮਣੇ ਕੋਈ ਵੱਡਾ ਉਦੇਸ਼ ਜਾਂ ਟੀਚਾ ਰੱਖਣ ਦੇ ਵਿੱਚ ਅਸਮਰੱਥ ਰਹੀਆਂ। ਜਦੋਂ ਕੋਈ ਟੀਚਾ ਰਹਿਤ ਵਿਅਕਤੀ ਸਿੱਖਿਆ ਦੇ ਵਿੱਚ ਜਾਊਗਾ ਤਾਂ ਕੁਦਰਤੀ ਤੌਰ ਤੇ ਹੈ ਉਹਦੀ ਡੈਵੀਏਸ਼ਨ ਹੋਣੀ, ਉਹਦਾ ਹੋਰ ਪਾਸੇ ਧਿਆਨ ਜਾਣਾ, ਉਹ ਇੱਕ ਆਮ ਰੁਝਾਨ ਬਣ ਜਾਂਦਾ ਹੈ।
ਹੂੰ
ਮੈਨੂੰ ਲੱਗਦਾ ਕਿ ਇਸ ਕਰਕੇ ਜਦੋਂ ਬੱਚਿਆਂ ਸਾਹਮਣੇ ਅਸੀਂ ਕੋਈ ਵੀ ਵੱਡਾ ਗੋਲ ਨਹੀਂ ਰੱਖਾਂਗੇ ਤਾਂ ਉਹ ਗੋਲ ਰਹਿਤ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿੱਧਰ ਜਾਈਏ, ਇਸ ਕਰਕੇ ਉਹ ਨਸ਼ਿਆਂ ਵੱਲ ਰੁਝਾਨ ਕਰ ਲੈਂਦੇ ਆ।
ਹੂੰ ਸੰਧੂ ਸਾਹਿਬ, ਤੁਸੀਂ ਇੱਕ ਬੜੀ ਅੱਛੀ ਗੱਲ ਕੀਤੀ ਵੀ ਜਿਹੜੀ ਵਿੱਦਿਅਕ ਇੱਕ ਬੁਨਿਆਦ, ਜਿੱਦਾਂ ਇੱਕ ਬੱਚਾ ਜਦੋਂ ਘਰ ਤੋਂ ਆਪਣੇ ਨਿਕਲਦਾ ਹੈ, ਜਦੋਂ ਸਕੂਲ ਦੇ ਵਿੱਚ ਜਾਂਦਾ, ਇੱਕ ਸਕੂਲ ਦਾ ਐਟਮੋਸਫੇਅਰ ਮਿਲਦਾ, ਸਕੂਲ ਦੇ ਵਿੱਚ ਪੜ੍ਹਾਈ ਕਰਦਾ, ਔਰ ਅਕਸਰ ਜਿਹੜੀ ਮੇਨ ਜਿਹੜੀ ਉਹਦੀ ਜਿਸ ਤਰ੍ਹਾਂ ਕਹਿੰਦੇ ਵੀ ਨਸ਼ੇ ਦੀ ਜਿਹੜੀ ਲਤ ਹੈ, ਉਹ ਬੇਸਿਕਲੀ ਸੁਸਾਇਟੀ ਨਾਲ ਵੀ ਬੜਾ ਵੱਡਾ ਇੱਕ ਰੋਲ ਕਰਦੀ ਹੈ।
ਬਿਲਕੁਲ ਬਿਲਕੁਲ
ਵੀ ਜਿਸ ਤਰ੍ਹਾਂ ਅਸੀਂ ਐਜੂਕੇਸ਼ਨ ਅਦਾਰਿਆਂ 'ਚ ਦੇਖਦੇ ਹਾਂ ਵੀ ਕਲਚਰ ਬਣਿਆ ਹੋਇਆ ਉੱਥੇ ਇੱਕ ਤਰ੍ਹਾਂ ਦੇ, ਅੱਜ ਕੱਲ੍ਹ ਜਿਵੇਂ ਦੇਖਿਆ ਜਾ ਰਿਹਾ ਵੀ ਕਾਲਜਾਂ ਜਾਂ ਸਕੂਲਾਂ 'ਚ ਰਾਜਨੀਤਿਕ ਮਾਹੌਲ ਵੀ ਬਣਨ ਲੱਗ ਗਿਆ, ਜਿੱਦਾਂ ਐਸੋਸੀਏਸ਼ਨਾਂ ਬਣ ਜਾਂਦੀਆਂ ਨੇ ਔਰ ਇੱਕ ਗੁੱਟ ਬਣ ਜਾਂਦੇ ਨੇ, ਜਿਹਦੇ ਵਿੱਚ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ ਜਿਹੜੇ ਨਸ਼ੇ ਦੀ ਆਦਤ ਪਾ ਕੇ ਜਾਂ ਨਸ਼ੇ ਨੂੰ ਇੱਕ ਤਰ੍ਹਾਂ ਮੈਂ ਕਹੂੰਗਾ ਵੀ ਰਾਜਨੀਤਿਕ ਤੌਰ ਤੇ ਵੀ ਜਿਵੇਂ ਅੱਜ ਕੱਲ੍ਹ ਦੇਖਿਆ ਜਾਂਦਾ ਵੀ ਰਾਜਨੀਤੀ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੀਡਰ ਨੇ ਉਹ ਆਪਣੀ ਸਿਆਸੀ ਮਤਲਬ ਪਹਿਚਾਣ ਬਣਾਉਣ ਲਈ ਜਾਂ ਇਸ ਮੁੱਦੇ ਨੂੰ ਹੋਰ ਵੱਡਾ ਕਰ ਦਿੰਦੇ ਆ, ਹੋਰ ਵੱਡਾ ਉਛਾਲ ਕਰਦੇ ਆ। ਪਰ ਜੇਕਰ ਤੁਸੀਂ ਵਿੱਦਿਆ ਦੀ ਗੱਲ ਕੀਤੀ ਹੈ, ਵਿੱਦਿਆ ਦੇ ਨਾਲ ਤੁਸੀਂ ਜੁੜੇ ਹੋਏ ਹੋ, ਵਿੱਦਿਅਕ ਗੱਲ ਕਰਦੀ ਆਪਾਂ ਵੀ ਇਹਦੇ 'ਚ ਐਜੂਕੇਸ਼ਨ ਬਾਰੇ ਤੁਸੀਂ ਬੜੀ ਡਿਟੇਲ 'ਚ ਵੈਸੇ ਦੱਸਿਆ, ਪਰ ਇਹਦੇ 'ਚ ਹੋਰ ਕੀ ਅਮੈਂਡਮੈਂਟ ਹੋ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਕਿ ਜਿਹੜੀ ਇਹ ਚੀਜ਼ ਅਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਨਸ਼ੇ ਨੂੰ ਅਸੀਂ ਇਹ ਵੀ ਨਸ਼ੇ ਨੂੰ ਕਿਵੇਂ ਰੋਕੀਏ, ਪਰ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਇਹ ਆਦਤ ਕਿਵੇਂ ਪਈ ਜਾਂ ਉਹਨੂੰ ਮਤਲਬ ਕਿਵੇਂ ਰੋਕਿਆ ਜਾ ਸਕਦਾ ਸੀ, ਜਾਂ ਪੜ੍ਹਾਈ ਜਿਹੜੀ ਉਹਦੀ ਐਜੂਕੇਸ਼ਨ ਹੈ ਉਹ ਕੀ ਰੋਲ ਅਦਾ ਕਰਦੀ ਹੈ?
ਕੋਹਲੀ ਸਾਹਿਬ, ਇਹ ਬਹੁਤ ਇੰਪੋਰਟੈਂਟ ਤੁਸੀਂ ਸਵਾਲ ਕੀਤਾ ਹੈ ਕਿ ਰਾਜਨੀਤਿਕ ਲੋਕ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਦਾਖਲ ਹੋ ਰਹੇ ਆ, ਗੁੱਟ ਬਣਾ ਰਹੇ ਆ, ਧੜੇ ਬਣਾ ਰਹੇ ਆ, ਤਾਂ ਇਹਦਾ ਇੱਕ ਮਾਰੂ ਅਸਰ ਹੋਇਆ।
ਹੂੰ ਹੂੰ ਬਿਲਕੁਲ।
ਪਹਿਲਾਂ ਕੀ ਸੀ ਕਿ ਵਿਦਿਆਰਥੀਆਂ ਦੀਆਂ ਚੋਣਾਂ ਹੁੰਦੀਆਂ ਸੀ, ਚੋਣਾਂ ਦੇ ਵਿੱਚੋਂ ਜਿਹੜਾ ਯੋਗ ਵਿਦਿਆਰਥੀ ਹੁੰਦਾ ਸੀ ਉਸ ਨੂੰ ਕਲਾਸ ਦਾ ਸੀ ਆਰ, ਫਿਰ ਉਸ ਨੂੰ ਆਪਣੇ ਕਾਲਜ ਦਾ ਪ੍ਰਧਾਨ, ਫਿਰ ਯੂਨੀਵਰਸਿਟੀ ਦਾ ਪ੍ਰਧਾਨ, ਇਸ ਤਰੀਕੇ ਨਾਲ ਉਹ ਬਣਾਇਆ ਜਾਂਦਾ ਸੀ।
ਹੂੰ ਹੂੰ
ਉਹਦੀ ਵਿਚਾਰਧਾਰਾ, ਉਹਦੀ ਸ਼ਖਸੀਅਤ, ਉਹਦਾ ਵਿਹਾਰ, ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਸੀ। ਹੁਣ ਹੌਲੀ ਹੌਲੀ ਕੀ ਹੋਇਆ, ਪਿਛਲੇ ਕੁਝ ਦਹਾਕਿਆਂ ਤੋਂ ਇੱਕ ਕਿਸੇ ਰਾਜਨੀਤਿਕ ਪਾਰਟੀ ਦੇ ਥਾਪੜੇ ਨਾਲ ਵਿਅਕਤੀ ਅੱਗੇ ਲੱਗਦਾ, ਚਾਰ ਲੋਕ ਉਹਦੇ ਨਾਲ ਹੋਰ ਵੱਡੇ ਪੋਸਟਰ ਤੇ ਫੋਟੋਆਂ ਲਾਉਂਦੇ ਆ, ਥੱਲੇ ਵੀਹ ਕੁ ਬੰਦਿਆਂ ਦਾ ਨਾਂ ਲਿਖ ਕੇ ਉਹ ਇੱਕ ਆਪ ਦੀ ਨਵੀਂ ਪਾਰਟੀ ਬਣਾ ਕੇ ਵਿਦਿਆਰਥੀ ਗੁੱਟ ਦੀ, ਉਹਦੇ ਨਾਲ ਉਹ ਰਾਜਨੀਤੀ ਸ਼ੁਰੂ ਕਰ ਦਿੰਦਾ।
ਹੂੰ
ਇਹਦੇ ਵਿੱਚੋਂ ਕੀ ਹੋਇਆ ਕਿ ਬਹੁਤ ਸਾਰੇ ਵਿਦਿਆਰਥੀਆਂ ਨੂੰ ਨਾ ਸਿਰਫ ਰਾਜਨੀਤਿਕ ਲੋਕਾਂ ਨੇ ਵਰਤਿਆ, ਬਲਕਿ ਜਿਹੜਾ ਅੱਜ ਕੱਲ੍ਹ ਇੱਕ ਨਵਾਂ ਨਾਂ ਗੈਂਗਸਟਰ ਬਣ ਗਿਆ, ਉਹ ਗੁੰਡਾਗਰਦੀ ਕਰਨ ਲੱਗ ਗਿਆ, ਉਹ ਕਬਜ਼ੇ ਲੈਣ ਲੱਗ ਗਿਆ। ਬਹੁਤ ਸਾਰੇ ਸਾਡੇ ਉਹ ਲੋਕ ਜਿਨ੍ਹਾਂ ਨੇ ਵਿਦਿਆਰਥੀਆਂ ਦੀ ਸ਼ਕਤੀ ਨੂੰ ਵਰਤਣਾ ਸੀ ਆਪਣੇ ਕੰਮਾਂ ਲਈ, ਉਹਨਾਂ ਨੇ ਵਿਦਿਆਰਥੀਆਂ ਨੂੰ ਗਲਤ ਰਸਤੇ ਤੇ ਤੋਰਨਾ ਸ਼ੁਰੂ ਕੀਤਾ।
ਬੇਸਿਕਲੀ ਉਹਨਾਂ ਨੇ ਇੱਕ ਕਲਚਰ, ਆਪਣੀ ਰਾਜਨੀਤੀ ਨੂੰ ਉਭਾਰਨ ਲਈ ਇੱਕ ਕਲਚਰ ਹੀ ਬਣਾ ਲਿਆ ਇਹਨੂੰ।
ਬਿਲਕੁਲ ਬਿਲਕੁਲ। ਰਾਜਨੀਤਿਕ ਪਾਰਟੀਆਂ ਨੇ, ਆਪਾਂ ਇਹ ਕਹੀਏ ਕਿ ਵਿਦਿਆਰਥੀਆਂ ਨੂੰ ਇੱਕ ਟੀਚਾ ਦੇਣ ਦੀ ਬਜਾਏ, ਵਿਦਿਆਰਥੀਆਂ ਨੂੰ ਇੱਕ ਆਈਡੀਓਲੋਜੀ ਦੇਣ ਦੀ ਬਜਾਏ, ਉਹਨਾਂ ਨੇ ਇੱਕ ਸੌਖਾ ਰਸਤਾ ਲੱਭਿਆ। ਇੱਕ ਗੁੱਟ ਖੜਾ ਕਰਨ ਵਾਸਤੇ ਉਹਨਾਂ ਲਈ ਸ਼ਰਾਬ ਦੀਆਂ, ਨਸ਼ੇ ਦੀਆਂ ਪਾਰਟੀਆਂ ਸ਼ੁਰੂ ਕੀਤੀਆਂ। ਇਹ ਚੱਲਣ ਨਾ ਸਿਰਫ ਇੱਥੇ ਹੈ, ਬਲਕਿ ਰੇਵ ਪਾਰਟੀਆਂ ਵੱਡੇ ਪੱਧਰ ਤੱਕ ਵੀ ਚੱਲ ਰਹੀਆਂ, ਜਿੱਥੇ ਬੱਚੇ ਉਸ ਨਸ਼ੇ ਦੇ ਆਦੀ ਹੋ ਜਾਂਦੇ ਆ। ਉਹ ਜਿੱਥੇ ਵੀ ਆਪਣਾ ਕੋਈ ਸਮਾਗਮ ਕਰਦੇ ਆ, ਸਭਾ ਕਰਦੇ ਆ, ਉੱਥੇ ਕੋਈ ਵਿਚਾਰਧਾਰਕ ਗਿਆਨ ਗੋਸ਼ਟ ਕਰਨ ਦੀ ਬਜਾਏ ਉਹ ਨਸ਼ੇ ਨੂੰ ਕੇਂਦਰ ਵਿੱਚ ਰੱਖ ਕੇ ਉਸ ਗੱਲ ਨੂੰ ਕਰਦੇ ਆ। ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਜਾਂ ਕਿਸੇ ਐਸੇ ਵਿਅਕਤੀ ਵੱਲੋਂ ਜਿਹੜਾ ਗੈਰ ਸਮਾਜਿਕ ਹੈ, ਉਹ ਆਪਣਾ ਇੱਕ ਗੁੱਟ ਖੜਾ ਕਰਦਾ, ਉਹਨੇ ਬਹੁਤ ਸਾਰੇ ਉਹ ਵਿਦਿਆਰਥੀ ਜਿਨ੍ਹਾਂ ਦਾ ਪੜ੍ਹਾਈ 'ਚ ਕੋਈ ਇੰਟਰਸਟ ਨਹੀਂ ਹੁੰਦਾ, ਉਹਨਾਂ ਨੂੰ ਮੋਹਰੀ ਬਣਾ ਕੇ ਉਹ ਤੋਰ ਲੈਂਦੇ ਆ। ਇਸੇ ਕਰਕੇ ਤੁਸੀਂ ਦੇਖਿਆ ਹੋਣਾ, ਅੱਜ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਿਹੜੇ ਵੀ ਗਰੁੱਪ ਬਣੇ ਹੋਏ ਆ, ਉਹ ਵਿਅਕਤੀਆਂ ਨੇ ਆਪਣੇ ਆਪਣੇ ਗਰੁੱਪ ਬਣਾਏ ਹੋਏ ਆ। ਕਿਸੇ ਰਾਜਨੀਤਿਕ ਪਾਰਟੀ ਨੇ ਕਿਤੇ ਗੁੱਟ ਬਣਾਇਆ ਹੋਇਆ,
ਕਿਤੇ ਨਾ ਕਿਤੇ ਰਾਜਨੀਤਿਕ ਥਾਪੜਾ ਵੀ ਮਿਲਦਾ।
ਬਿਲਕੁਲ ਥਾਪੜਾ ਮਿਲਦਾ ਹੈ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਪਣੇ ਸਿੱਧੇ ਗਰੁੱਪ ਹੈ, ਤੇ ਉਹ ਗਰੁੱਪ ਹੈ ਜਿਹੜੇ ਅਸੀਂ ਇਹ ਵੀ ਜਾਣਦੇ ਹਾਂ ਕਿ ਵੱਡੇ ਪੱਧਰ ਤੇ ਲੜਾਈਆਂ ਝਗੜੇ ਵੀ ਕਰਦੇ ਆ। ਇਸ ਕਿਸਮ ਦੀਆਂ ਗੱਲਾਂ ਹੋਰ ਵੀ ਸਾਹਮਣੇ ਆਉਂਦੀਆਂ। ਮੈਨੂੰ ਇਹ ਲੱਗਦਾ ਹੈ ਕਿ ਵਿਦਿਆਰਥੀਆਂ ਦੇ ਵਿੱਚ ਚੋਣਾਂ ਦਾ ਨਾ ਹੋਣਾ, ਵਿਦਿਆਰਥੀਆਂ ਦੇ ਵਿੱਚੋਂ ਯੋਗ ਵਿਅਕਤੀਆਂ ਦਾ ਅੱਗੇ ਨਾ ਆਉਣਾ, ਵਿਦਿਆਰਥੀਆਂ ਦੇ ਵਿੱਚੋਂ ਯੋਗ ਵਿਦਿਆਰਥੀਆਂ ਰਾਹੀਂ ਇੱਕ ਐਸੇ ਵਿਦਿਆਰਥੀ ਸਾਹਮਣੇ ਨਾ ਆਉਣਾ ਜਿਹੜੇ ਉਹਨਾਂ ਲਈ ਮਿਆਰੀ ਬਣ ਸਕਣ, ਉਹ ਇੱਕ ਵੱਡਾ ਕਾਰਨ ਰਿਹਾ ਜਿਹਦੇ ਕਰਕੇ ਬਹੁਤ ਸਾਰੇ ਫਿਸਲ ਕੇ ਵਿਦਿਆਰਥੀ ਨਸ਼ੇ ਵੱਲ ਚਲੇ ਜਾਂਦੇ ਆ। ਇੱਕ ਹੋਰ ਮਹੱਤਵਪੂਰਨ ਗੱਲ ਇਹ ਹੈ ਕਿ ਵਿਦਿਆਰਥੀਆਂ ਨੂੰ ਕਿਸੇ ਵੀ ਪੱਧਰ ਤੇ ਜਿਹੜੀ ਗੋਲ ਓਰੀਐਂਟਡ ਸਿੱਖਿਆ ਉਹਨਾਂ ਦੀ, ਉਹਨਾਂ ਨੂੰ ਦੱਸਿਆ ਨਹੀਂ ਜਾਂਦਾ। ਵਿਦਿਆਰਥੀ ਪਲੱਸ ਟੂ ਕਰ ਜਾਂਦਾ, ਉਸ ਤੋਂ ਬਾਅਦ ਉਹ ਇਹੀ ਦ੍ਰਿਸ਼ਟੀ 'ਚ ਰਹਿੰਦਾ ਕਿ ਮੈਂ ਵਿਸ਼ਾ ਕਿਹੜਾ ਚੁਣਾ। ਉਸ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਬਣਨਾ ਕੀ ਚਾਹੁੰਦਾ। ਜਦੋਂ ਵਿਦਿਆਰਥੀ ਨੂੰ ਤੁਸੀਂ ਉਸ ਦਾ ਭਵਿੱਖ, ਉਸ ਦਾ ਉਦੇਸ਼, ਉਸ ਨੇ ਟੀਚਾ ਕੀ ਲੈ ਕੇ ਚੱਲਣਾ, ਇਹ ਕਲੀਅਰ ਕਰੋਗੇ, ਤਾਂ ਵਿਦਿਆਰਥੀ ਸਿਵਾਏ ਨਸ਼ੇ ਵੱਲ ਜਾਣ ਦੇ ਜਾਂ ਕਿਸੇ ਹੋਰ ਰਾਹ ਨੂੰ ਅਖਤਿਆਰ ਕਰਨ ਦੇ ਆਪਣਾ ਟੀਚਾ ਹਾਸਲ ਕਰਨ ਵੱਲ ਮਿਹਨਤ ਕਰਦਾ, ਕੋਸ਼ਿਸ਼ ਕਰਦਾ। ਹੁਣ ਸਾਡੇ ਹਾਲਾਤ ਇਹ ਬਣੇ ਹੋਏ ਆ ਕਿ ਬਹੁਤ ਸਾਰੀਆਂ ਥਾਵਾਂ ਤੇ ਵਿਦਿਆਰਥੀ, ਜਿਵੇਂ ਆਪਾਂ ਕਹਿ ਦਈਏ, ਬੇਲਗਾਮ ਹੋਏ ਹੋਏ ਆ। ਉਹਨਾਂ ਨੂੰ ਭਵਿੱਖ ਬਾਰੇ ਪਤਾ ਨਹੀਂ, ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ ਕਿ ਅਸੀਂ ਕਿਹੜੇ ਪਾਸੇ ਨੂੰ ਜਾਣਾ ਹੈ। ਇਸ ਕਿਸਮ ਦੀ ਸਥਿਤੀ ਦੇ ਵਿੱਚ ਅਸੀਂ ਬਹੁਤ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਸ਼ਾਇਦ ਨਸ਼ਾ ਜਿਹੜਾ ਲਾ ਐਂਡ ਆਰਡਰ ਦੀ ਸਮੱਸਿਆ ਹੈ, ਨਸ਼ਾ ਜਿਹੜਾ ਸਪਲਾਈ ਚੇਨ ਤੋੜ ਕੇ ਬੰਦ ਕੀਤਾ ਜਾ ਸਕਦਾ ਹੈ। ਮੈਨੂੰ ਲੱਗਦਾ ਕਿ ਇਸ ਤੋਂ ਵੀ ਮਹੱਤਵਪੂਰਨ ਗੱਲ ਹੈ ਕਿ ਸਾਡੀਆਂ ਸਿੱਖਿਆ ਸੰਸਥਾਵਾਂ ਦੇ ਵਿੱਚ ਸਾਡੇ ਕੋਲੇ ਆਰਗੇਨਾਈਜੇਸ਼ਨ ਬਣੀਆਂ ਹੋਈਆਂ, ਐਨ ਐਸ ਐਸ ਹੈ ਸਾਡੇ ਕੋਲੇ, ਸਾਡੇ ਸਿਲੇਬਸ ਉਸ ਕਿਸਮ ਨਾਲ ਮੋਡੀਫਾਈ ਕੀਤੇ ਜਾ ਸਕਦੇ ਆ। ਡਰੱਗ ਅਬਿਊਜ਼ ਦਾ ਪੇਪਰ ਲਾਇਆ, ਪਰ ਉਹ ਆਰਨਾਮੈਂਟਲ ਬਣ ਕੇ ਰਹਿ ਗਿਆ। ਮੈਨੂੰ ਇਹ ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਹੋਰ ਵਿਹਾਰਕ ਪੱਧਰ ਤੇ ਅੱਗੇ ਲਿਆਉਣ ਦੀ ਲੋੜ ਹੈ। ਵਿਦਿਆਰਥੀਆਂ ਨੂੰ ਜਿੱਥੇ ਇੱਕ ਪਾਸੇ ਕੈਰੀਅਰ ਗਾਈਡੈਂਸ ਦਿੱਤੀ ਜਾਵੇ ਸਕੂਲਾਂ ਦੀ ਪੱਧਰ ਤੇ, ਕਾਲਜਾਂ ਦੀ ਪੱਧਰ ਤੇ, ਕਿ ਉਹ ਕੀ ਬਣ ਸਕਦੇ ਆ, ਕੀ ਬਣਨ ਨਾਲ ਉਹਨਾਂ ਨੂੰ ਕੀ ਹਾਸਲ ਹੋਊਗਾ, ਕਿੰਨੀ ਉਹਨਾਂ ਨੂੰ ਆਰਥਿਕ ਤੇ ਸਮਾਜਿਕ ਤਰੱਕੀ ਮਿਲੂਗੀ, ਉਹਨਾਂ ਨੂੰ ਵੱਡਾ ਰੁਤਬਾ ਕਿਵੇਂ ਮਿਲੂਗਾ। ਉਹਨਾਂ ਨੂੰ ਇਸ ਪਾਸੇ ਜੇ ਅਸੀਂ ਉਹਨਾਂ ਦੇ ਮਾਈਂਡ ਨੂੰ ਲਾਵਾਂਗੇ ਤਾਂ ਉਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਦਾ ਦਿਮਾਗ ਚੰਗੇ ਪਾਸੇ ਨੂੰ, ਉਸਾਰੂ ਪਾਸੇ ਨੂੰ, ਸਮਾਜ ਦੀ ਬਿਹਤਰੀ ਵੱਲ ਨੂੰ ਤੁਰੂਗਾ, ਬਲਕਿ ਉਹ ਨਸ਼ਿਆਂ ਤੋਂ ਪਾਸਾ ਵੱਟਣਗੇ, ਉਹ ਤੋਂ ਦੂਰ ਰਹਿਣਗੇ ਤੇ ਉਸ ਸੰਗਤ ਤੋਂ ਵੀ ਬਚੇ ਰਹਿਣਗੇ ਜਿਹੜੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਿਆਂ ਵੱਲ ਲੈ ਕੇ ਜਾਂਦੀ ਹੈ।
ਸੰਧੂ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਵੀ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਵੀ ਇੱਕ ਜਿਹੜੀ ਸੁਸਾਇਟੀ ਹੈ ਤੁਹਾਡੀ, ਉਹ ਬੜਾ ਮੈਟਰ ਕਰਦੀ ਹੈ, ਔਰ ਜਿੱਥੇ ਤੁਸੀਂ ਵਿੱਦਿਅਕ ਗੱਲ ਕੀਤੀ ਹੈ, ਪਰ ਕਿਤੇ ਨਾ ਕਿਤੇ ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹਾਂ ਵੀ ਅਸੀਂ ਇਸ ਗੱਲ ਨੂੰ ਲੈ ਕੇ ਬੜਾ ਲੇਟ ਹੋ ਚੁੱਕੇ ਹਾਂ। ਪਰ ਚਲੋ, ਇੱਕ ਤੁਹਾਡੀ ਕੋਸ਼ਿਸ਼ ਹੈ, ਅਸੀਂ ਇੱਕ ਅਵੇਅਰਨੈਸ ਇਸ ਵੀਡੀਓ ਰਾਹੀਂ ਤੁਹਾਨੂੰ ਦੇ ਰਹੇ ਹਾਂ। ਸੰਧੂ ਸਾਹਿਬ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ, ਦੱਸ ਰਹੇ ਨੇ, ਜੇਕਰ ਸਰਕਾਰਾਂ ਵੀ ਇਸ ਵੱਲ ਧਿਆਨ ਦੇਣ, ਵਿੱਦਿਅਕ ਅਦਾਰਿਆਂ ਦੇ ਵਿੱਚ ਜਾ ਕੇ ਜਿਹੜੀ ਆਉਣ ਵਾਲੀ ਨਵੀਂ ਪਨੀਰੀ ਹੈ, ਜਿਹੜੇ ਬੱਚੇ ਹੁਣ ਸਕੂਲਾਂ ਤੋਂ ਕਾਲਜਾਂ ਦੀ ਲਾਈਫ ਵੱਲ ਵਧ ਰਹੇ ਆ, ਅੱਗੇ ਜਾ ਰਹੇ ਨੇ, ਜੇਕਰ ਉਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਬੁਨਿਆਦੀ, ਜਦੋਂ ਘਰ ਤੋਂ ਇੱਕ ਉਹਨਾਂ ਨੂੰ ਇੱਕ ਅੱਛੀ ਮਾਹੌਲ ਮਿਲਦਾ ਔਰ ਬਾਹਰ ਜਾ ਕੇ ਇੱਕ ਅੱਛਾ ਮਾਹੌਲ ਮਿਲੇ, ਉਹਨਾਂ ਨੂੰ ਆਪਣੇ ਫਿਊਚਰ ਦਾ ਪਤਾ ਹੋਵੇ ਵੀ ਅਸੀਂ ਕੀ ਕੁਝ ਕਰਨਾ ਜਾਂ ਕੀ ਨਹੀਂ ਕਰਨਾ, ਜਾਂ ਰੁਜ਼ਗਾਰ ਵੀ ਮੈਂ ਕਹੂੰਗਾ ਸੰਧੂ ਸਾਹਿਬ ਵੀ ਬੜਾ ਵੱਡਾ ਇੱਕ ਅਹਿਮ ਵਿਸ਼ਾ ਹੈ ਵੀ ਜੇਕਰ ਰੁਜ਼ਗਾਰ, ਬੇਰੁਜ਼ਗਾਰੀ ਜਿਹੜੀ ਹੈ ਇਹ ਵੀ ਇੱਕ ਨਸ਼ੇ ਦਾ ਮੈਂ ਕਹਿ ਸਕਦਾ ਵੀ ਇਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਬੇਰੁਜ਼ਗਾਰੀ ਵੀ ਬੜੀ ਵੱਡੀ ਉਹ ਹੈ ਜੀ?
ਬਿਲਕੁਲ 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 ਠੀਕ ਹੈ ਜੀ। ਆਪਾਂ ਉਹੀ ਗੱਲ ਕਰਕੇ ਹਟੇ ਹਾਂ, ਜਦੋਂ ਦਿਸ਼ਾਹੀਨ ਹੋ ਜਾਂਦਾ ਹੈ, ਇੱਕ ਵਿਦਿਆਰਥੀ ਪੜ੍ਹਿਆ ਲਿਖਿਆ, ਉਸ ਨੂੰ ਸਮੇਂ ਸਿਰ ਰੁਜ਼ਗਾਰ ਨਹੀਂ ਮਿਲਦਾ।
ਹੂੰ ਹੂੰ
ਜਦੋਂ ਉਸ ਨੂੰ ਸਮੇਂ ਸਿਰ ਰੁਜ਼ਗਾਰ ਨਹੀਂ ਮਿਲਦਾ ਤਾਂ ਉਹ ਇੱਧਰ ਉੱਧਰ ਭਟਕਦਾ।
ਹੂੰ
ਉਹਦੀ ਜਿਹੜੀ ਮਨ ਦੇ ਵਿੱਚ ਇੱਕ ਇੱਛਾ ਹੁੰਦੀ ਹੈ, ਉਹਦਾ ਟੀਚਾ ਹੁੰਦਾ ਜਾਂ ਜਿਸ ਉਦੇਸ਼ ਨੂੰ ਲੈ ਕੇ ਚੱਲਿਆ ਹੁੰਦਾ ਉਹ ਪੂਰਾ ਨਹੀਂ ਹੁੰਦਾ, ਫਿਰ ਉਹ ਮਾਨਸਿਕ ਤ੍ਰਿਪਤੀ ਦਾ ਸਾਧਨ ਨਸ਼ਿਆਂ ਦੇ ਵਿੱਚੋਂ ਲੱਭਦਾ ਹੈ।
ਹੂੰ ਬਿਲਕੁਲ।
ਮੈਨੂੰ ਇਹ ਲੱਗਦਾ ਕਿ ਜਿਹੜਾ ਰੁਜ਼ਗਾਰ ਹੈ, ਜੇ ਸਰਕਾਰਾਂ ਸਾਰੇ ਲੋਕਾਂ ਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੀਆਂ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਹੋ ਜਿਹੇ ਕੁਝ ਉੱਦਮ ਕਰਨੇ ਚਾਹੀਦੇ ਹੈ ਜਿਹਦੇ ਨਾਲ ਹਰ ਕਿਸੇ ਨੂੰ, ਹਰ ਵਿਅਕਤੀ ਨੂੰ ਕਿਧਰੇ ਨਾ ਕਿਧਰੇ ਕੁਝ ਰੁਜ਼ਗਾਰ ਦੇ ਮੌਕੇ ਮਿਲਣ।
ਹੂੰ ਹੂੰ
ਉਹ ਇੰਡਸਟਰੀਲਾਈਜੇਸ਼ਨ ਕਰਨ, ਉਹ ਛੋਟੀ ਜਿਹਨੂੰ ਲਘੂ ਇੰਡਸਟਰੀ ਕਹਿੰਦੇ ਆ ਉਹ ਲਾਉਣ, ਉਹ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਉਹਨਾਂ ਨੂੰ ਟ੍ਰੇਨਡ ਕਰਨ ਤਾਂ ਕਿ ਉਹ ਬਹੁਤ ਸਾਰੇ ਬੱਚੇ ਸੈਲਫ ਇੰਪਲੋਇਡ ਹੋ ਸਕਣ।
ਹੂੰ ਹੂੰ
ਨੋ ਡਾਊਟ ਇਹਦੇ ਵੱਲ ਸਮੇਂ-ਸਮੇਂ ਤੇ ਕੋਸ਼ਿਸ਼ਾਂ ਹੁੰਦੀਆਂ ਰਹੀਆਂ। ਇੱਕ ਸਮੇਂ ਤੇ I T I ਬਣਾਈਆਂ, ਇੱਕ ਸਮੇਂ ਤੇ ਸਕੂਲਾਂ ਦੇ ਵਿੱਚ ਪ੍ਰੋਫੈਸ਼ਨਲ ਟ੍ਰੇਡ ਆ ਜਿਹੜੇ ਉਹ ਬਣਾਏ, ਪਰ ਫਿਰ ਵੀ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਵਿਹਾਰਕ ਪੱਧਰ ਤੇ ਇਹ ਸਾਰਾ ਕੁਝ ਜੇ ਯੋਗ ਤਰੀਕੇ ਨਾਲ ਕੰਮ ਕਰਦਾ ਹੁੰਦਾ ਤਾਂ ਸਾਡਾ ਨੌਜਵਾਨ ਅਜੇ ਡੀਰੇਲ ਨਹੀਂ ਹੋਣਾ ਸੀ।
ਸਰਕਾਰਾਂ ਚਾਹਣ ਤਾਂ ਮਤਲਬ ਜਿੱਦਾਂ ਤੁਸੀਂ I T I ਦੀ ਗੱਲ ਕੀਤੀ ਹੈ ਜਾਂ ਸਕਿੱਲ ਪਰਸਨ ਜਿਹੜੇ ਬਣਾਏ ਗਏ ਵੀ ਡਿਵੈਲਪਮੈਂਟ ਕੀਤੀ ਗਈ ਵੀ ਇੱਥੇ ਇੰਡਸਟਰੀ ਲੱਗਦੀ, ਸਰਕਾਰਾਂ ਦਾ ਵੀ ਬੜਾ ਅਹਿਮ ਰੋਲ ਹੈ ਵੀ ਜਿੱਥੇ ਸਰਕਾਰਾਂ ਸਿਰਫ ਇੱਕੋ ਹੀ ਚੀਜ਼ ਵੱਲ ਧਿਆਨ ਦਿੰਦੀਆਂ ਵੀ ਨਸ਼ੇ ਨੂੰ ਖਤਮ ਕਰੋ, ਸਾਡਾ ਪੰਜਾਬ ਨਸ਼ੇ 'ਚ ਰੁੜਿਆ ਜਾ ਰਿਹਾ ਹੈ, ਬਸ ਇਸੇ ਟੌਪਿਕ ਦੇ ਉੱਪਰ ਜਿਹੜੀ ਵੀ ਕੋਈ ਸਰਕਾਰ ਆਉਂਦੀ ਹੈ ਇੱਕ ਵੱਡਾ ਮੁੱਦਾ ਲੈ ਕੇ ਆਪਣੀ ਮਤਲਬ ਪ੍ਰਭਾਵ ਦਿਖਾਉਂਦੀ ਹੈ, ਪਰ ਇਹਦਾ ਹੱਲ ਕੋਈ ਨਹੀਂ ਕੱਢਦਾ। ਪਰ ਜਿਵੇਂ ਸੰਧੂ ਸਾਹਿਬ ਨੇ ਦੱਸਿਆ ਵੀ ਵਿੱਦਿਆ ਦਾ ਜਿਹੜੀ ਬੁਨਿਆਦ ਤੋਂ ਹੀ ਜੇਕਰ ਉਹਨੂੰ ਬੱਚੇ ਨੂੰ ਅਸੀਂ ਇੱਕ ਸ਼ੁਰੂਆਤੀ ਤੌਰ ਤੇ ਹੀ ਉਹਨੂੰ ਇੱਕ ਸਹੀ ਦਿਸ਼ਾ ਦੇਵਾਂਗੇ, ਸਹੀ ਰਸਤਾ ਦਿਖਾਵਾਂਗੇ ਉਹਨੂੰ ਜ਼ਿੰਦਗੀ ਦਾ, ਔਰ ਸਰਕਾਰਾਂ ਦਾ ਵੀ ਜੇਕਰ ਬਹੁਤ ਵੱਡਾ ਅਹਿਮ ਰੋਲ ਹੈ, ਇੱਕ ਵਿੱਦਿਅਕ ਅਦਾਰਾ ਸਿਰਫ ਬੱਚੇ ਨੂੰ ਤਿਆਰ ਕਰਕੇ ਸਮਾਜ ਦੇ ਵਿੱਚ ਭੇਜਦਾ ਹੈ ਔਰ ਸਮਾਜ ਦੇ ਵਿੱਚ ਜੇਕਰ ਉਹਨੂੰ ਅੱਛਾ ਸਥਾਨ ਨਹੀਂ ਮਿਲਦਾ ਜਾਂ ਅੱਛੀ ਜਗ੍ਹਾ ਨਹੀਂ ਮਿਲਦੀ, ਫਿਰ ਵੀ ਕਿਤੇ ਨਾ ਕਿਤੇ ਉਹ ਡਿਪਰੈਸ ਹੁੰਦਾ ਔਰ ਜਿਹੜੀ ਇਹ ਮਾੜੀ ਸੰਗਤ ਜਾਂ ਮਾੜੀ ਸੁਸਾਇਟੀ ਵੱਲ ਚਲਾ ਜਾਂਦਾ ਜਾਂ ਬਾਹਰ ਦਾ ਰਸਤਾ ਅਖਤਿਆਰ ਕਰ ਲੈਂਦਾ।
ਬਿਲਕੁਲ।
ਜਿੱਦਾਂ ਲੋਕ ਅੱਜ ਕੱਲ੍ਹ ਬੱਚੇ ਜਿਹੜੇ ਆ ਪਿੰਡਾਂ ਦੇ, ਮੈਂ ਦੇਖ ਰਿਹਾ ਵੀ ਬੱਚੇ ਬਾਹਰ ਬਹੁਤ ਜਾ ਰਹੇ ਆ, ਉਹਨਾਂ ਨੂੰ ਇੱਕ ਚੰਗੀ ਸੁਸਾਇਟੀ ਨਹੀਂ ਮਿਲਦੀ, ਪਿੰਡ ਦੇ ਵਿੱਚ ਇੱਕ ਚੰਗਾ ਕਲਚਰ ਨਹੀਂ ਮਿਲਦਾ। ਔਰ ਮੀਡੀਆ ਤੇ ਵੀ ਮੈਂ ਗੱਲ ਕਰੂੰਗਾ ਵੀ ਸੋਸ਼ਲ ਮੀਡੀਆ ਵੀ ਸੰਸਾ ਬੜਾ ਅੱਜ ਅਹਿਮ ਰੋਲ ਰੱਖ ਰਿਹਾ ਹੈ। ਅੱਜ ਅੱਜ ਅਸੀਂ ਆਧੁਨਿਕ ਯੁੱਗ ਦੇ ਵਿੱਚ ਜੀ ਰਹੇ ਹਾਂ ਔਰ ਜੇ ਅੱਜ ਵੀ ਅਸੀਂ ਇਸ ਚੀਜ਼ਾਂ ਤੋਂ ਨਾ ਅਵੇਅਰ ਹੋਏ ਤਾਂ
ਕੋਹਲੀ ਸਾਹਿਬ, ਜਿਹੜਾ ਬਾਹਰ ਜਾਣ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਨੂੰ ਇਹ ਕਹਿੰਦੇ ਸੁਣਿਆ ਹੈ ਕਿ ਇੱਥੇ ਨਸ਼ੇ ਬਹੁਤ ਵੱਧ ਗਏ, ਅਸੀਂ ਬੱਚੇ ਨੂੰ ਬਾਹਰ ਭੇਜਤਾ।
ਹੂੰ ਹੂੰ
ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਸਾਡਾ ਬੱਚਾ ਬਾਹਰ ਜਾ ਕੇ ਜ਼ਿਆਦਾ ਸੇਫ ਹੈ।
ਹੂੰ
ਪਰ ਮੈਂ ਇੱਕ ਗੱਲ ਬੜੀ ਕਲੀਅਰ ਕਰਨੀ ਚਾਹੁੰਦਾ, ਇੱਕ ਨਿੱਜੀ ਤੌਰ ਤੇ ਮੈਨੂੰ ਕੈਨੇਡਾ ਬਾਰੇ ਅਨੁਭਵ ਹੈ, ਜਿਸ ਪੱਧਰ ਦੇ ਨਸ਼ੇ, ਜਿਸ ਕਿਸਮ ਦੇ ਨਸ਼ੇ ਪੰਜਾਬ ਨਾਲੋਂ ਵੀ ਸੌਖੀ ਪੱਧਰ ਤੇ ਉੱਥੇ ਅਵੇਲੇਬਲ ਹੈ ਔਰ ਜਿੰਨੇ ਮਾਡਰਨ ਤਰੀਕੇ ਨਾਲ ਨਸ਼ੇ ਅਵੇਲੇਬਲ ਹੈ, ਮੈਨੂੰ ਲੱਗਦਾ ਉਹ ਤਾਂ ਅਜੇ ਪੰਜਾਬ ਦੇ ਵਿੱਚ ਵੀ ਹੈ ਨਹੀਂ।
ਹੂੰ ਹੂੰ ਹੂੰ
ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਹੈ ਕਿ ਜਿਹੜਾ ਬੱਚਾ ਭਾਵੇਂ ਉਹ ਭਾਰਤ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੈ, ਕੈਨੇਡਾ ਦੇ ਵਿੱਚ ਹੈ, ਜਿਹਦੀ ਜ਼ਿੰਦਗੀ ਦਾ ਕੋਈ ਵੱਡਾ ਟੀਚਾ ਨਹੀਂ, ਜਿਹਨੇ ਕੋਈ ਵੱਡਾ ਉਦੇਸ਼ ਨਹੀਂ ਰੱਖਿਆ, ਜਿਹੜਾ ਬੱਚਾ ਕੁਝ ਬਣਨਾ ਨਹੀਂ ਚਾਹੁੰਦਾ, ਜਿਹੜੇ ਬੱਚੇ ਨੂੰ ਤੁਸੀਂ ਕੋਈ ਸੇਧ ਨਹੀਂ ਦਿੱਤੀ, ਜਿਹੜੇ ਬੱਚੇ ਦਾ ਦਿਮਾਗ ਇੰਨਾ ਵਿਕਸਿਤ ਨਹੀਂ ਹੋਇਆ ਕਿ ਮੈਂ ਆਪਣੇ ਆਪ ਨੂੰ ਕਿੱਥੇ ਲੈ ਕੇ ਜਾਣਾ ਹੈ, ਤਾਂ ਉਹ ਵਿਅਕਤੀ ਭਾਵੇਂ ਕੈਨੇਡਾ ਚਲਾ ਜਾਵੇ, ਭਾਵੇਂ ਕਿਸੇ ਹੋਰ ਸੂਬੇ 'ਚ ਚਲਾ ਜਾਵੇ, ਭਾਵੇਂ ਕੁਝ ਵੀ ਕਰੇ, ਉਸ ਨੇ ਆਪਣੇ ਮਕਸਦ ਤੋਂ ਭਟਕਣਾ ਹੀ ਭਟਕਣਾ ਹੈ।
ਹੂੰ ਹੂੰ
ਇਸ ਕਰਕੇ ਆਪਾਂ ਕੁੱਲ ਮਿਲਾ ਕੇ ਇਹੀ ਕਹਿ ਸਕਦੇ ਹਾਂ ਕਿ ਐਜੂਕੇਸ਼ਨ ਜੇ ਕਿਸੇ ਵਿਦਿਆਰਥੀ ਨੂੰ ਕੋਈ ਟੀਚਾ, ਉਦੇਸ਼ ਜਾਂ ਮਕਸਦ ਜ਼ਿੰਦਗੀ ਦਾ ਨਹੀਂ ਦਿੰਦੀ, ਜੇ ਉਹ ਵਿਅਕਤੀ ਜ਼ਿੰਦਗੀ ਦੇ ਨਾਲ ਨਹੀਂ ਜੁੜਦਾ, ਜੇ ਉਹ ਵਿਅਕਤੀ ਜ਼ਿੰਦਗੀ ਤੋਂ ਭਟਕ ਜਾਂਦਾ ਹੈ, ਜੇ ਉਸ ਵਿਅਕਤੀ ਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦਾ ਸਮਾਜ ਦੇ ਵਿੱਚ ਕੋਈ ਰੋਲ ਨਹੀਂ ਹੈ, ਇਹ ਸਾਰਾ ਕੁਝ ਐਜੂਕੇਸ਼ਨ ਨੇ ਦੱਸਣਾ ਹੁੰਦਾ ਹੈ। ਜੇ ਇਹ ਸਾਰੀਆਂ ਚੀਜ਼ਾਂ ਐਜੂਕੇਸ਼ਨ ਉਹਨੂੰ ਨਹੀਂ ਦੱਸਦੀ ਤਾਂ ਉਸ ਵਿਦਿਆਰਥੀ ਨੂੰ ਨਸ਼ਿਆਂ ਵੱਲ ਜਾਣ ਤੋਂ ਕੋਈ ਨਹੀਂ ਰੋਕ ਸਕਦਾ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ। ਸੋ ਬੜੀ ਅਹਿਮ ਜਾਣਕਾਰੀ ਅੱਜ ਸੰਧੂ ਸਾਹਿਬ ਨੇ ਸ਼ੇਅਰ ਕੀਤੀ ਹੈ, ਕਿਉਂਕਿ ਨਸ਼ਾ ਜਿਹੜਾ ਕੋਈ ਵੀ ਸਟੇਟ ਹੈ, ਇੱਕ ਜਿੱਥੇ ਕਹਿੰਦੇ ਵੀ ਰੀੜ੍ਹ ਦੀ ਹੱਡੀ ਜੇਕਰ ਉਹਦੀ ਕਮਜ਼ੋਰ ਹੋ ਜੇ ਤਾਂ ਉਹ ਸਟੇਟ ਕਦੀ ਵੀ ਕਾਮਯਾਬ ਨਹੀਂ ਹੋ ਸਕਦੀ, ਅੱਗੇ ਨਹੀਂ ਵੱਧ ਸਕਦੀ।
ਧੰਨਵਾਦ ਜੀ।
ਪਰ ਸਾਡਾ ਪੰਜਾਬ, ਜਿੱਥੇ ਅਸੀਂ ਗੱਲ ਕਰਦੇ ਹਾਂ ਵੀ ਪੰਜਾਬ ਸਾਡਾ ਇੱਕ ਕਿਸਾਨੀ ਸੂਬਾ, ਇੱਕ ਖੁਸ਼ਹਾਲ ਸਟੇਟ ਜਿਹਨੂੰ ਕਿਹਾ ਜਾਂਦਾ, ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ। ਪਰ ਜੇਕਰ ਗੱਲ ਕਰ ਲਈਏ ਅੱਜ ਪੰਜਾਬ ਦੀ ਜੋ ਸਥਿਤੀ ਹੈ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇੱਕ ਬੜਾ ਵੱਡਾ ਇਹਨਾਂ ਦਾ ਅਹਿਮ ਯੋਗਦਾਨ ਹੈ। ਜੇਕਰ ਇਹਨਾਂ ਨੇ ਨਸ਼ੇ ਦੀ ਗੱਲ ਕੀਤੀ ਹੈ ਤਾਂ ਸਿਰਫ ਆਪਣੇ ਸਵਾਰਥ ਲਈ ਕੀਤੀ ਹੈ। ਜੇ ਨਸ਼ੇ ਨੂੰ ਖਤਮ ਕਰਨ ਦੀ ਗੱਲ ਕਿਸੇ ਨੇ ਨਹੀਂ ਕੀਤੀ। ਪਰ ਜੇਕਰ ਅਸੀਂ ਜਿਹੜੇ ਅੱਜ ਪੇਰੈਂਟਸ ਜਿਨ੍ਹਾਂ ਦੇ ਬੱਚੇ ਅੱਜ ਸਕੂਲ ਜਾਣ ਲਈ ਤਿਆਰ ਨੇ, ਕਾਲਜ ਜਾਣ ਲਈ ਤਿਆਰ ਨੇ, ਜੇਕਰ ਘਰ ਤੋਂ ਇੱਕ ਮਾਹੌਲ ਬਣੇਗਾ, ਅੱਛਾ ਮਾਹੌਲ ਬੱਚਿਆਂ ਨੂੰ ਘਰ ਤੋਂ ਹੀ ਮਿਲੇਗਾ, ਅੱਗੇ ਵਿੱਦਿਅਕ ਅਦਾਰੇ ਵੀ ਪੂਰੀ ਕੋਸ਼ਿਸ਼ ਕਰਨਗੇ ਵੀ ਉਹਨੂੰ ਸਹੀ ਸੇਧ ਤੇ ਸਹੀ ਰਸਤਾ ਦਿਖੇ ਔਰ ਜਿੱਥੇ ਜੋ ਕੁਝ ਕਰਨਾ ਚਾਹੁੰਦਾ ਬੱਚਾ ਉਹ ਉੱਧਰ ਵੱਲ ਜਾਵੇ। ਸਰਕਾਰਾਂ ਰੋਜ਼ਗਾਰ ਲੈ ਕੇ ਆਉਣ, ਇੰਡਸਟਰੀ ਲੈ ਕੇ ਆਉਣ, ਜਿੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੇ, ਇੱਕ ਸਹੀ ਦਿਸ਼ਾ ਮਿਲੇ। ਜਿਹੜੀ ਰਾਜਨੀਤੀ ਹੈ, ਜਿੱਥੇ ਕਹਿੰਦੇ ਵੀ ਇਲੈਕਸ਼ਨਾਂ ਦੀ ਗੱਲ ਹੈ ਵੀ ਜਿੱਦਾਂ ਸੰਧੂ ਸਾਹਿਬ ਨੇ ਦੱਸਿਆ ਵੀ ਇਲੈਕਸ਼ਨਾਂ ਦੇ ਵਿੱਚ ਜੋ ਇੱਕ ਮਾਹੌਲ ਬਣਦਾ ਔਰ ਕਿਤੇ ਨਾ ਕਿਤੇ ਮੈਂ ਕਹੂੰਗਾ ਵੀ ਮੀਡੀਆ ਵੀ ਜਿਹੜਾ ਅੱਜ ਸਾਡਾ, ਅਸੀਂ ਆਧੁਨਿਕ ਆਧੁਨਿਕ ਯੁੱਗ ਦੇ ਵਿੱਚ ਆ, ਮੀਡੀਆ ਦੇ ਵਿੱਚ ਵੀ ਇੱਕ ਅਹਿਮ ਰੋਲ ਹੈ ਵੀ ਸਮਾਜ ਦੇ ਵਿੱਚ ਜਦੋਂ ਅਸੀਂ ਕੁਝ ਕਿਸੇ ਦੇ ਨਾਲ ਵਿਚਰਦੇ ਹਾਂ, ਲੋਕਾਂ 'ਚ ਆਉਂਦੇ ਜਾਂਦੇ ਹਾਂ, ਤਾਂ ਇੱਕ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ। ਪਰ ਅਸੀਂ ਸਹੀ ਦਿਸ਼ਾ ਵੱਲ ਚੱਲੀਏ, ਸਹੀ ਦਿਸ਼ਾ ਨੂੰ ਅਖਤਿਆਰ ਕਰੀਏ, ਸਹੀ ਦਿਸ਼ਾ ਦੇ ਨਾਲ ਜਾ ਕੇ ਆਪਣੀ ਵੀ ਤਰੱਕੀ ਕਰੀਏ ਤੇ ਆਪਣੀ ਸਟੇਟ ਦੀ ਵੀ ਤਰੱਕੀ ਕਰੀਏ। ਬਹੁਤ ਬਹੁਤ ਧੰਨਵਾਦ, thank you ਜੀ, ਸਤਿ ਸ਼੍ਰੀ ਅਕਾਲ।